ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਸਾਡਾ ਨਦੀਆਂ ਵਿਛੜੇ ਨੀਰਾਂ ਦਾ, ਸਾਡਾ ਹੰਝ ਦੀ ਜੂਨ ਆਇਆਂ ਦਾ,
Shiv Kumar Batalvi ਦੀ ਜ਼ਿੰਦਗੀ ਦੇ ਨਾਲ ਜੁੜੀਆਂ ਹੋਈਆਂ ਕਈ ਅਹਿਮ ਗੱਲਾਂ ਜੋ ਅੱਜ ਤੋਂ ਪਹਿਲਾਂ ਤੁਹਾਨੂੰ ਕਦੇ ਨਹੀਂ ਪਤਾ ਹੋਣਗੀਆਂ।
ਸਾਡਾ ਦਿਲ ਜਲਿਆਂ ਦਿਲਗੀਰਾਂ ਦਾ।
ਸ਼ਿਵ ਦੀ 52ਵੀਂ ਬਰਸੀ ਮੌਕੇ ਸ਼ਿਵ ਦੀਆਂ ਯਾਦਾਂ ਜ਼ਰੀਏ ਆਓ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਭੇਟ ਕਰੀਏ।
ਕੁਝ ਸ਼ੌਕ ਜਿਹੇ।
ਇੱਕ ਕੁੜੀ ਜਿਹਦਾ ਨਾਮ ਮੁਹੱਬਤ, ਕੌਣ ਹੈ ਉਹ ਕੁੜੀ? ਕੀ ਤੁਹਾਨੂੰ ਪਤਾ ਹੈ ਕਿ Shiv Kumar Batalvi ਦਾ ਪਰਿਵਾਰ ਕਿੱਥੇ ਰਹਿ ਰਿਹਾ ਹੈ? ਉਹਨਾਂ ਦੇ ਕਿੰਨੇ ਬੱਚੇ ਨੇ? ਕੀ ਤੁਸੀਂ ਜਾਣਦੇ ਹੋ ਉਹਨਾਂ ਦਾ ਜੱਦੀ ਘਰ ਇਸ ਵਕਤ ਕਿਸ ਦੇ ਹੱਥਾਂ ਵਿੱਚ ਹੈ? ਕੌਣ ਉਸ ਦੀ ਸਾਂਭ ਸੰਭਾਲ ਕਰ ਰਿਹਾ ਹੈ? ਕੀ ਤੁਸੀਂ ਜਾਣਦੇ ਹੋ ਕਿ ਅਰਜੁਨ ਢਿੱਲੋਂ, ਦਲਜੀਤ ਦੋਸਾਂਝ, ਸੁਰਿੰਦਰ ਕੌਰ, ਅਰਿਜੀਤ ਸਿੰਘ ਨੇ ਵੀ ਸ਼ਿਵ ਕੁਮਾਰ ਦੇ ਕਿਹੜੇ-ਕਿਹੜੇ ਗੀਤ ਗਾਏ ਨੇ? ਆਓ ਤੁਹਾਨੂੰ ਲੈ ਚੱਲੀਏ ਇਸ ਸ਼ਾਇਰਾਨਾ ਸਫ਼ਰ ਤੇ, ਜਿੱਥੇ ਬਿਰਹਾ ਦੀ ਰੜਕ ਕਿਵੇਂ ਸ਼ਿਵ ਕੁਮਾਰ ਦੇ ਨੈਣਾਂ ਦੇ ਵਿੱਚ ਪੈਂਦੀ ਦਿਖਾਈ ਦੇ ਰਹੀ ਹੈ। ਉਹ ਕੁੜੀ ਜਿਹੜੀ ਉਹਨਾਂ ਨੂੰ ਮਿਲੀ ਹੀ ਨਹੀਂ ਜਾਂ ਮਿਲ ਕੇ ਜੁਦਾ ਹੋ ਗਈ, ਪਰ ਉਹ ਸ਼ਿਵ ਦੀ ਝੋਲੀ ਬਿਰਹਾ ਪਾ ਗਈ। ਇਹ ਕਹਾਣੀ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਸ਼ਿਵ Shiv Kumar Batalvi ਨਹੀਂ ਸੀ, ਸਿਰਫ ਸ਼ਿਵ ਕੁਮਾਰ ਸ਼ਰਮਾ ਹੀ ਸਨ। ਸ਼ਿਵ ਕੁਮਾਰ ਨੇ 1953 ਦੇ ਵਿੱਚ ਮੈਟ੍ਰਿਕੂਲੇਸ਼ਨ ਪੰਜਾਬ ਯੂਨੀਵਰਸਿਟੀ ਤੋਂ ਪਾਸ ਕੀਤੀ ਅਤੇ ਉਸ ਤੋਂ ਬਾਅਦ ਕਾਂਗੜਾ ਦੀ ਬੈਜਨਾਥ ਯੂਨੀਵਰਸਿਟੀ ਦੇ ਵਿੱਚ ਸਿਵਲ ਇੰਜੀਨੀਅਰ ਦਾ ਡਿਪਲੋਮਾ ਕਰਨ ਲਈ ਉੱਥੇ ਚਲੇ ਗਏ, ਪਰ ਸ਼ਿਵ ਦਾ ਉਹ ਡਿਪਲੋਮਾ ਪੂਰਾ ਨਾ ਹੋ ਸਕਿਆ। ਉਸ ਦਾ ਕਾਰਨ ਸੀ ਉਹ ਕੁੜੀ ਜਿਸ ਦਾ ਨਾਮ ਮੈਣਾ। ਕਿਹਾ ਜਾਂਦਾ ਹੈ ਕਿ ਸ਼ਿਵ ਕੁਮਾਰ ਨੂੰ ਮੈਣਾ ਪਸੰਦ ਆਉਣ ਲੱਗ ਪਈ, ਪਰ ਸ਼ਿਵ ਇਸ ਪਿਆਰ ਦਾ ਕਦੇ ਵੀ ਇਜ਼ਹਾਰ ਨਹੀਂ ਕਰ ਪਾਏ, ਜਿਸ ਕਰਕੇ ਮੁਹੱਬਤ ਸਿਰਫ ਇੱਕ ਤਰਫਾ ਹੀ ਰਹਿ ਗਈ। ਸ਼ਿਵ ਨੂੰ ਬੈਜਨਾਥ ਵਿੱਚ ਮਿਲੀ ਉਹ ਕੁੜੀ ਅਚਾਨਕ ਕਿਤੇ ਗਾਇਬ ਹੋ ਗਈ ਅਤੇ ਪਤਾ ਕਰਨ ਤੋਂ ਬਾਅਦ ਇਹ ਪਤਾ ਲੱਗਾ ਕਿ ਉਸ ਕੁੜੀ ਦੀ ਮੌਤ ਹੋ ਚੁੱਕੀ ਹੈ। ਇਹ ਗੱਲ ਸੁਣ ਕੇ ਸ਼ਿਵ ਕੁਮਾਰ ਨੂੰ ਅੰਦਰੋਂ ਅੰਦਰੀ ਬਹੁਤ ਧੱਕਾ ਲੱਗਦਾ ਹੈ। ਜਦੋਂ ਸ਼ਿਵ ਕੁੜੀ ਨੂੰ ਲੱਭਦਾ ਲੱਭਦਾ ਉਹਨਾਂ ਦੇ ਪਿੰਡ ਜਾਂਦਾ ਤਾਂ ਉਸ ਦੀ ਮੌਤ ਦੀ ਖਬਰ ਸੁਣ ਕੇ ਬਿਰਹਾ ਦੇ ਹਾਲਾਤ ਵਿੱਚ ਉਹ ਗੀਤ ਲਿਖਦਾ ਹੈ, ਇੱਕ ਕੁੜੀ ਜਿਹਦਾ ਨਾਮ ਮੁਹੱਬਤ, ਗੁੰਮ ਹੈ ਗੁੰਮ ਹੈ। ਅਸੀਂ ਫਿਲਮਾਂ ਦੇ ਵਿੱਚ ਅਕਸਰ ਦੇਖਦੇ ਹਾਂ ਕਿ ਕਈ ਵਾਰ ਪਹਿਲਾ ਪਿਆਰ ਬੰਦੇ ਨੂੰ ਨਹੀਂ ਮਿਲਦਾ, ਸ਼ਿਵ ਕੁਮਾਰ ਨੂੰ ਦੂਸਰੀ ਵਾਰ ਫਿਰ ਪਿਆਰ ਹੁੰਦਾ ਹੈ। ਉਹ ਪਿਆਰ ਪੰਜਾਬ ਦੇ ਬਹੁਤ ਹੀ ਪ੍ਰਸਿੱਧ ਰਾਈਟਰ ਗੁਰਬਖਸ਼ ਸਿੰਘ ਪ੍ਰੀਤ ਲੜੀ ਦੀ ਬੇਟੀ ਅਨਸੂਆ ਦੇ ਨਾਲ ਹੁੰਦਾ ਹੈ। ਗੁਰਬਖਸ਼ ਸਿੰਘ ਬਹੁਤ ਵੱਡੇ ਰਾਈਟਰ ਹੋਏ ਹਨ ਅਤੇ ਉਹਨਾਂ ਨੇ ਪਿਆਰ ਮੁਹੱਬਤ ਉੱਤੇ ਬਹੁਤ ਕੁਝ ਲਿਖਿਆ ਹੈ, ਪਰ ਉਹਨਾਂ ਨੇ ਆਪਣੀ ਬੇਟੀ ਦੀ ਮੁਹੱਬਤ ਨੂੰ ਪੂਰਾ ਨਾ ਹੋਣ ਦਿੱਤਾ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਬੇਟੀ ਦਾ ਸ਼ਿਵ ਕੁਮਾਰ ਦੇ ਨਾਲ ਇਸ਼ਕ ਚੱਲ ਰਿਹਾ ਹੈ ਜਾਂ ਇਸ ਦੀ ਕੋਈ ਖਬਰ ਮਿਲੀ, ਤਾਂ ਉਹਨਾਂ ਨੇ ਆਪਣੀ ਬੇਟੀ ਨੂੰ ਵਿਦੇਸ਼ ਪੜ੍ਹਨ ਲਈ ਭੇਜ ਦਿੱਤਾ।
ਰਸ਼ੀਆ ਭੇਜਣ ਤੋਂ ਬਾਅਦ ਅਨਸੂਆ ਨੇ ਉੱਥੇ ਵਿਆਹ ਕਰਵਾ ਲਿਆ। ਸ਼ਿਵ ਕੁਮਾਰ ਨੂੰ ਕਾਫੀ ਚਿਰ ਲੱਗਦਾ ਰਿਹਾ ਕਿ ਉਹ ਵਾਪਸ ਆਵੇਗੀ ਜਾਂ ਮੈਨੂੰ ਉੱਥੇ ਬੁਲਾ ਲਵੇਗੀ ਤੇ ਅਸੀਂ ਉੱਥੇ ਜਾ ਕੇ ਵਿਆਹ ਕਰਵਾ ਲਵਾਂਗੇ, ਪਰ ਇਦਾਂ ਨਾ ਹੋ ਸਕਿਆ। ਸ਼ਿਵ ਯਾਦਾਂ ਵਿੱਚ ਡੁੱਬਿਆ ਰਹਿੰਦਾ, ਕਵਿਤਾਵਾਂ ਲਿਖਦਾ ਰਹਿੰਦਾ। ਇੱਕ ਦਿਨ ਜਦੋਂ ਮੈਗਜ਼ੀਨ ਦੇ ਪੰਨੇ ਦੇ ਉੱਤੇ ਸ਼ਿਵ ਕੁਮਾਰ ਨੇ ਅਨਸੂਆ ਦੇ ਵਿਆਹ ਦੀ ਖਬਰ ਛਪੀ ਹੋਈ ਦੇਖੀ ਤਾਂ ਉਹ ਬੁਰੀ ਤਰ੍ਹਾਂ ਟੁੱਟ ਗਿਆ। ਫਿਰ ਉਸਨੇ ਕਵਿਤਾ ਲਿਖੀ, ਮਾਏ ਨੀ ਮਾਏ, ਇੱਕ ਸ਼ਿਕਰਾ ਯਾਰ ਬਣਾਇਆ। ਇਸ ਸੱਟ ਤੋਂ ਉਭਰਨਾ ਸ਼ਿਵ ਕੁਮਾਰ ਦੇ ਲਈ ਬਹੁਤ ਮੁਸ਼ਕਿਲ ਭਰਿਆ ਸੀ ਅਤੇ ਬਿਰਹਾ ਉਸ ਦੇ ਅੰਦਰ ਇੱਕ ਲਹਿਰ ਵਾਂਗੂ ਦੌੜ ਰਿਹਾ ਸੀ। ਸ਼ਿਵ ਨੂੰ ਮੁਹੱਬਤ ਤਾਂ ਕਈ ਵਾਰ ਹੋਈ, ਪਰ ਵਿਆਹ ਕਿਸੇ ਹੋਰ ਨਾਲ ਹੋਇਆ। ਅਰੁਣਾ ਉਹਨਾਂ ਦੀ ਹਮਸਫਰ ਬਣੀ, ਜਿਸ ਨੇ ਦੋ ਬੱਚਿਆਂ ਨੂੰ ਜਨਮ ਦਿੱਤਾ। ਸ਼ਿਵ ਦੇ ਪੁੱਤਰ ਦਾ ਨਾਮ Meharban Batalvi ਹੈ ਅਤੇ ਧੀ ਦਾ ਨਾਮ ਪੂਜਾ ਬਟਾਲਵੀ। ਸ਼ਿਵ ਕੁਮਾਰ ਦੀ ਪਤਨੀ ਅਰੁਣਾ ਦੇ ਨਾਲ ਸ਼ਿਵ ਦਾ ਸਾਰਾ ਪਰਿਵਾਰ ਇਸ ਵਕਤ ਕੈਨੇਡਾ ਦੇ ਵਿੱਚ ਸੈਟਲ ਹੈ। ਉਹਨਾਂ ਦੇ ਬੇਟੇ ਨਾਲ ਸਾਡੀ ਗੱਲਬਾਤ ਹੋਈ, ਕੀ ਕੁਝ ਉਹਨਾਂ ਨੇ ਆਪਣੇ ਪਿਤਾ ਦੀਆਂ ਦਿਲਚਸਪ ਗੱਲਾਂ ਸਾਂਝੀਆਂ ਕੀਤੀਆਂ, ਆਓ ਸੁਣਦੇ ਹਾਂ ਮਿਹਰਬਾਨ ਦੀ ਜ਼ੁਬਾਨੀ।
ਉਹਨਾਂ ਦੇ ਬਿਮਾਰ ਹੋਣ ਦੇ ਵਕਤ ਉਹਨੇ ਉਸ ਤਰ੍ਹਾਂ ਦਾ ਪੈਸਾ ਨਹੀਂ ਸੀ ਸਾਡੇ ਕੋਲ ਕਿ ਅਸੀਂ ਉਹਨਾਂ ਦਾ ਇਲਾਜ ਕਰਾ ਸਕਦੇ ਉਸ ਟਾਈਮ। ਇਹ ਕਈ ਵਾਰ ਅਫਸੋਸ ਹੁੰਦਾ ਹੈ, ਮਦਰ ਨੂੰ ਬਹੁਤ ਜ਼ਿਆਦਾ ਹੁੰਦਾ ਕਿ ਕਾਸ਼ ਉਸ ਵੇਲੇ ਆਪਣੇ ਕੋਲ ਪੈਸੇ ਹੁੰਦੇ ਤਾਂ ਸ਼ਾਇਦ ਅੱਜ ਸਾਡੇ ਕੋਲ ਹੁੰਦੇ। ਚੰਡੀਗੜ੍ਹ ਦੀ ਗੱਲ ਹੈ, ਮੈਨੂੰ ਲੱਗਦਾ ਨਹੀਂ ਵੀ ਅਸੀਂ ਕਦੇ ਵੀ ਇਕੱਲੇ ਰੋਟੀ ਖਾਈ ਹੋਏ ਘਰ 'ਚ ਬਹਿ ਕੇ ਚਾਰਾਂ ਜਣਿਆਂ ਨੇ। ਕੋਈ ਨਾ ਕੋਈ ਆਇਆ, ਕੋਈ ਨਾ ਕੋਈ ਬੈਠਾ ਹੈ, ਹਰ ਵੇਲੇ ਕੋਈ ਨਾ ਕੋਈ ਰੋਟੀ ਸਾਡੇ ਨਾਲ ਖਾ ਰਿਹਾ, ਮਜ਼ਾਕ ਚੱਲ ਰਿਹਾ, ਹੱਸ ਰਹੇ ਆ, ਚੁਟਕਲੇ ਚੱਲ ਰਹੇ ਆ। ਹਰ ਗੱਲ 'ਚ ਉਹਨਾਂ ਨੂੰ ਕੋਈ ਨਾ ਕੋਈ ਉਹਨਾਂ ਫੁੱਟ ਜਾਂਦਾ ਸੀ ਗੱਲ, ਉਹਨਾਂ ਇਸ ਤਰ੍ਹਾਂ ਕਰ ਦਿੰਦੇ ਸੀ। ਪਰ ਜਦੋਂ ਕਵਿਤਾ ਦੀ ਗੱਲ ਆਉਂਦੀ ਸੀ, ਕਵਿਤਾ ਸੁਣਾਉਣ ਦੀ, ਉਚਾਰਨ ਦੀ ਗੱਲ ਆਉਂਦੀ ਸੀ, ਤਾਂ ਫਿਰ ਉਹ ਇੱਕ ਮੂਡ ਜਿਹੜਾ ਮੇਰੇ ਅੰਦਰ ਜਿਹੜਾ ਆਉਂਦਾ ਸੀ, ਕੁਛ ਸ਼ਾਇਦ ਚੇਂਜ ਹੋ ਜਾਂਦੇ ਆ। ਆਪਾਂ ਉਹ ਜਿਹੜੀਆਂ ਬਹੁਤੀਆਂ ਫੋਟੋਗ੍ਰਾਫ ਦੇਖਦੇ ਆ ਆਪਾਂ, ਉਹ ਕੋਈ ਕਿਤੇ ਏਦਾਂ ਰੱਖਿਆ ਹੈ, ਉਸ ਟਾਈਮ ਦੀਆਂ ਫੋਟੋਆਂ ਨੇ। ਸਟੂਡੀਓ 'ਚ ਕਿਸੇ ਨੇ ਕਿਹਾ ਵੀ ਇਸ ਤਰ੍ਹਾਂ ਰੱਖ ਲਓ ਜਾਂ ਜਿਹੜੀ ਖਾਸ ਤੌਰ ਤੇ ਹੱਥ ਵਾਲੀ ਫੋਟੋ ਹੈ, ਉਹ ਲਾਸਟ ਦਿਨਾਂ ਦੀ ਫੋਟੋ, ਮੇਰਾ 13 ਦਿਨ ਪਹਿਲਾਂ ਦੀ ਫੋਟੋ ਹੈ। ਮੇਰੀ ਯਾਦਾਂ ਜਿੰਨੀਆਂ ਵੀ ਉਹਨਾਂ ਬਾਰੇ ਹੈ ਨਹੀਂ ਯਾਦਾਂ ਮੇਰੇ ਕੋਲ, ਤਾਂ ਉਹਦੇ 'ਚ ਕਿਤੇ ਵੀ ਇਸ ਤਰ੍ਹਾਂ ਨਹੀਂ ਵੀ ਉਹ ਕਿਤੇ ਗੁੱਸੇ 'ਚ ਦੇਖਿਆ ਹੋਇਆ ਜਾਂ ਕੋਈ ਬੋਲ ਰਿਹਾ ਹੋਵੇ, ਇਸ ਤਰ੍ਹਾਂ ਏਦਾਂ ਕਦੇ ਨਹੀਂ ਦੇਖਿਆ। ਬਾਕੀ ਇਨਸਾਨ ਹੈ, ਗੁੱਸਾ ਵੀ ਆਉਂਦਾ ਹੈਗਾ ਜ਼ਰੂਰ। 6 ਮਈ ਤਾਂ ਲੋਕਾਂ ਦੇ ਲਈ 6 ਮਈ ਹੈ ਨਾ, ਸਾਡੇ ਲਈ ਤਾਂ ਹਰ ਰੋਜ਼ ਹੀ 6 ਮਈ ਹੈ। ਤਾਂ ਹਰ ਰੋਜ਼ ਹਰ ਸਾਹ ਦੇ ਨਾਲ ਹੀ ਉਹਨਾਂ ਨੂੰ ਮਿਸ ਕਰਦੇ ਹਾਂ। ਮਤਲਬ ਇਹ ਤਾਂ ਸਿਰਫ ਜਿਹੜੇ ਲੋਕ ਉਹਨਾਂ ਨੂੰ ਪਿਆਰ ਕਰਦੇ ਆ ਜਾਂ ਜਿਸ ਉਹਨਾਂ ਦਾ ਹਿੱਸਾ ਨਹੀਂ ਹੈ ਪਰਿਵਾਰ ਦਾ, ਨਾ, ਜਿਵੇਂ ਅਸੀਂ ਤਾਂ ਹਰ ਸਾਹ ਦੇ 6 ਮਈ ਨੂੰ, ਸਾਡੇ ਲਈ ਹਰ ਸਾਹ ਅੱਛਾ 6 ਮਈ ਹੈ। ਅਸੀਂ ਦੁਨਿਆਵੀ ਤੌਰ ਤੇ ਇਸ ਦਿਨ ਗਏ ਸੀਗੇ, ਇਸ ਕਰਕੇ ਅਸੀਂ ਯਾਦ ਕਰਦੇ ਹਾਂ। ਸਾਡਾ ਵਜੂਦ ਹੀ ਉਹਨਾਂ ਦੇ ਕਰਕੇ ਆ, ਅਸੀਂ ਬੈਠੇ ਇਸ ਕਰਕੇ ਆ। ਤੁਸੀਂ ਆਪਣੇ ਫਾਦਰ ਨੂੰ ਤਾਂ ਹਰ ਕੋਈ ਯਾਦ ਕਰਦੇ ਜਾਂ ਆਪਣੇ ਹਸਬੈਂਡ ਨੂੰ, ਫਾਦਰ ਨੂੰ।
Shiv Kumar Batalvi ਦਾ ਜੱਦੀ ਘਰ ਉਹਨਾਂ ਦੇ ਭਤੀਜੇ ਰਾਜੀਵ ਬਟਾਲਵੀ ਸੰਭਾਲ ਰਹੇ ਨੇ, ਜੋ ਕਿ ਬਟਾਲਾ ਦੀਆਂ ਤੰਗ ਗਲੀਆਂ ਦੇ ਵਿੱਚ ਮੌਜੂਦ ਹੈ। ਰਾਜੀਵ ਬਟਾਲਵੀ ਆਪਣੀ ਪਤਨੀ ਦੇ ਨਾਲ ਸ਼ਿਵ ਦੇ ਜੱਦੀ ਘਰ ਦੇ ਵਿੱਚ ਹੀ ਰਹਿੰਦੇ ਹਨ, ਜਿੱਥੇ ਸ਼ਿਵ ਨੇ ਲੰਬਾ ਸਮਾਂ ਬਿਤਾਇਆ ਸੀ। ਉਹਨਾਂ ਦੇ ਕੋਲ ਸ਼ਿਵ ਦੀਆਂ ਕਈ ਖਾਸ ਤਸਵੀਰਾਂ, ਬਰਤਨ, ਉਹਨਾਂ ਦਾ ਬੈੱਡ ਅਤੇ ਕਈ ਕਿਤਾਬਾਂ ਵੀ ਮੌਜੂਦ ਹੈ। ਸਾਡੀ ਉਹਨਾਂ ਦੇ ਨਾਲ ਗੱਲਬਾਤ ਹੋਈ। ਸ਼ਿਵ ਕੁਮਾਰ ਬਾਰੇ ਉਹਨਾਂ ਦੇ ਭਤੀਜੇ ਦਾ ਕੀ ਕਹਿਣਾ ਹੈ, ਆਓ ਜਾਣਦੇ ਹਾਂ।
ਦੇਖੋ, ਉਹਨਾਂ ਨੂੰ ਚਾਹਣ ਵਾਲੇ ਪੂਰੇ ਦੁਨੀਆ 'ਚ ਫੈਲੇ ਹੋਏ ਆ। ਜਿੱਥੇ ਜਿੱਥੇ ਸਾਡੇ ਪੰਜਾਬੀ ਵੀਰ ਰਹਿੰਦੇ ਆ, ਉਹ ਸ਼ਿਵ ਨੂੰ ਸਾਰੇ ਪਿਆਰ ਕਰਦੇ ਆ ਔਰ ਜਿਹਨੂੰ ਜਦੋਂ ਵੀ ਮੌਕਾ ਮਿਲਿਆ, ਉਹ ਇਸ ਘਰ 'ਚ ਆਉਣ ਦੀ ਹਮੇਸ਼ਾ ਹੀ ਕੋਸ਼ਿਸ਼ ਕਰਦਾ ਕਿ ਮੈਂ ਉੱਥੇ ਜਾਵਾਂ ਜਿੱਥੇ ਸ਼ਿਵ ਰਿਹਾ, ਉਹਨਾਂ ਗਲੀਆਂ 'ਚ ਜਾਵਾਂ, ਉਹਨਾਂ ਮੁਹੱਲਿਆਂ 'ਚ ਜਾਵਾਂ ਜਿੱਥੇ ਕਿਸੇ ਟਾਈਮ 'ਤੇ Shiv Kumar Batalvi ਆਉਂਦੇ ਜਾਂਦੇ ਸੀ ਔਰ ਜਿਸ ਘਰ 'ਚ ਉਹਨਾਂ ਨੇ ਆਪਣੀ ਇੰਨੀ ਜ਼ਿੰਦਗੀ ਹੰਢਾਈ ਹੈ, ਉਹਨੂੰ ਦੇਖ ਕੇ ਆਈਏ। ਔਰ ਇਸ ਘਰ ਨੂੰ ਉਹ ਮੱਕੇ ਦੀ ਤਰ੍ਹਾਂ ਪੂਜਦੇ ਆ। ਜਦੋਂ ਵੀ ਆਉਂਦੇ ਆ, ਉਹ ਇਹਨੂੰ ਨਮਸਕਾਰ ਕਰਦੇ ਆ, ਇਹਦੀ ਇੱਟਾਂ ਪੱਥਰਾਂ ਨੂੰ ਚੁੰਮਦੇ ਆ ਔਰ ਉਹਨਾਂ ਦੀਆਂ ਜਦੋਂ ਅਸੀਂ ਉਹਨਾਂ ਨੂੰ ਕੁਛ ਮੈਮਰੀਜ਼ ਦਿਖਾਉਂਦੇ ਹਾਂ, ਉਹ ਉਹਨਾਂ ਨਾਲ ਆਪਣੀਆਂ ਤਸਵੀਰਾਂ ਸਾਂਝੇ ਕਰਕੇ ਆਪਣੇ ਆਪ 'ਚ ਬੜਾ ਫਖਰ ਮਹਿਸੂਸ ਕਰਦੇ ਆ। ਔਰ ਸਾਨੂੰ ਉਹਨਾਂ ਤੋਂ ਵੀ ਜ਼ਿਆਦਾ ਫਖਰ ਹੁੰਦਾ ਕਿ ਸ਼ਿਵ ਬਟਾਲਵੀ ਦਾ ਇੱਕ ਛੋਟਾ ਜਿਹਾ ਘਰ, ਉਹਦੇ 'ਚ ਇੰਨੀ ਦੁਨੀਆ ਆ ਰਹੀ ਹੈ। ਇੰਡੀਆ ਤੋਂ, ਪੰਜਾਬ ਤੋਂ ਜਾਂ ਬਾਹਰੋਂ ਵਿਦੇਸ਼ਾਂ ਤੋਂ ਲੋਕ ਆ ਕੇ ਇਸ ਘਰ ਨੂੰ ਨਮਸਕਾਰ ਕਰਦੇ ਆ। ਸਾਡੇ ਲਈ ਇਸ ਤੋਂ ਵੱਡਾ ਗਿਫਟ ਹੋਰ ਕੀ ਹੋ ਸਕਦਾ? ਉਹਨਾਂ ਟਾਈਮਸ 'ਤੇ ਲੋਕਾਂ ਲਈ ਇੱਕ ਬੜੀ ਨਿਵੇਕਲੀ ਜਿਹੀ ਚੀਜ਼ ਸੀ ਸਾਡੇ ਪਰਿਵਾਰ ਬਾਰੇ ਕਿ ਯਾਰ, ਲਿਖਣਾ ਸ਼ੁਰੂ ਕਰ ਦਿੱਤਾ, ਸਾਡੇ ਅੱਗੇ ਪਿੱਛੇ ਕੋਈ ਲਿਖਾਰੀ ਨਹੀਂ ਹੋਇਆ ਇਸ ਪਰਿਵਾਰ ਦੇ ਵਿੱਚ, ਨਾ ਹੀ ਇਸ ਚੀਜ਼ ਦਾ ਸਾਨੂੰ ਕੋਈ ਫਾਇਦਾ ਹੈ, ਨਾ ਹੀ ਸਾਡੇ ਦਾਦਾ ਜੀ ਨੇ ਕਹਿਣਾ, ਯਾਰ, ਇਹਦੇ ਨਾਲ ਪਰਿਵਾਰ ਥੋੜ੍ਹੀ ਚੱਲਦੇ, ਕੰਮ ਕਰਨ ਨਾਲ ਪਰਿਵਾਰ ਚੱਲਦੇ ਆ। ਇੱਦਾਂ ਉਹਨਾਂ ਨੇ ਕਈ ਵਾਰੀ ਚਾਚਾ ਜੀ ਨੂੰ ਕਹਿ ਦੇਣਾ ਕਿ ਕਾਕਾ, ਮਿਰਜ਼ਾ ਬਣ ਕੇ ਲਾਈਫ ਨਹੀਂ ਚੱਲਦੀ, ਤੈਨੂੰ ਕੰਮ ਕਰਨਾ ਚਾਹੀਦਾ। ਔਰ ਉਹ ਸਹੀ ਗੱਲ ਹੈ। ਉਹਨਾਂ ਟਾਈਮ ਦੇ ਉਸ ਵਕਤ ਦੇ ਹਿਸਾਬ ਨਾਲ ਤੁਸੀਂ ਸੋਚੋ ਤੇ ਪੋਇਟਰੀ ਤੇ ਦੂਰ ਦੂਰ ਤੱਕ ਨਹੀਂ ਸੀ ਇਸ ਪਰਿਵਾਰ 'ਚ, ਨਾ ਅੱਗੋਂ ਹੈ ਤੇ ਨਾ ਪਿੱਛੇ ਸੀ। ਲੇਕਿਨ ਬਟਾਲਵੀ ਸਾਹਿਬ ਦੇ ਵਿੱਚ ਜੋ ਵੀ ਸੀਗੀ ਕੁਆਲਿਟੀਜ਼, ਉਹ ਨੈਚੁਰਲ ਸੀ, ਕੁਦਰਤੀ ਸੀ। ਔਰ ਅੱਜ ਇਹ ਬੜੇ ਫਖਰ ਦੀ ਗੱਲ ਹੈ ਕਿ ਉਹਨਾਂ ਦੀ ਬਦੌਲਤ ਸਾਨੂੰ ਜਿੰਨੇ ਵੀ ਕੁਛ ਅੱਛੇ ਲੋਕ ਜਦੋਂ ਪ੍ਰੋਗਰਾਮ ਕਰਦੇ, ਉਹਨਾਂ ਦੇ ਪਰਿਵਾਰ ਨੂੰ ਯਾਦ ਕਰਦੇ ਆ, ਪਰਿਵਾਰ ਦੇ ਨਾ ਹੋਣ ਨਾਲ ਉਹਨਾਂ ਦੇ ਜੱਦੀ ਘਰ ਨੂੰ ਜ਼ਰੂਰ ਦੇਖਣ ਆਉਂਦੇ ਆ, ਪਰ ਜਦੋਂ ਇੱਥੇ ਸਾਨੂੰ ਦੇਖਦੇ ਆ ਤਾਂ ਉਹ ਕਹਿੰਦੇ, ਨਹੀਂ, ਤੁਸੀਂ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣੋ ਔਰ ਬਟਾਲਵੀ ਸਾਹਿਬ ਨਾਲ ਜਿਹੜਾ ਤੁਸੀਂ ਆਪਣੀ ਜੀਵਨ ਹੰਢਾਇਆ, ਉਹਦੇ ਬਾਰੇ ਸਾਡੇ ਨਾਲ ਗੱਲ ਕਰੋ।
Shiv Kumar Batalvi ਨੇ ਅਨੇਕਾਂ ਹੀ ਕਿਤਾਬਾਂ ਲਿਖੀਆਂ, ਜਿਵੇਂ ਮੈਂ ਤੇ ਮੈਂ, ਅਸਾਂ ਜੋਬਨ ਰੁੱਤੇ ਮਰਨਾ, ਮੈਨੂੰ ਵਿਦਾ ਕਰੋ, ਲੂਣਾ। ਹਰ ਇੱਕ ਕਿਤਾਬ ਇੱਕ ਤੋਂ ਇੱਕ ਵੱਧ ਹੈ। ਕੀ ਤੁਸੀਂ ਜਾਣਦੇ ਹੋ Shiv Kumar Batalvi ਨੇ ਹੋਰ ਵੀ ਬਹੁਤ ਕੁਝ ਲਿਖਿਆ ਸੀ ਜੋ ਸੜ ਕੇ ਸੁਆਹ ਹੋ ਗਿਆ ਸੀ? ਜੀ ਹਾਂ, 1947 ਤੋਂ ਬਾਅਦ ਮਾਹੌਲ ਜਦੋਂ ਖਰਾਬ ਸੀਗਾ ਤੇ ਉਦੋਂ ਉਹਨਾਂ ਦੇ ਘਰ ਨੂੰ ਸਾੜ ਦਿੱਤਾ ਗਿਆ ਸੀ, ਤਾਂ ਉਸੇ ਸੜੇ ਹੋਏ ਘਰ ਦੇ ਵਿੱਚ ਉਹਨਾਂ ਦੀਆਂ ਕਈ ਲਿਖਤਾਂ ਵੀ ਸੜ ਕੇ ਸੁਆਹ ਹੋ ਗਈਆਂ ਸਨ। ਕੁਝ ਲੋਕ ਸ਼ਿਵ ਦੀਆਂ ਲਿਖਤਾਂ ਨੂੰ ਬੇਸ਼ੱਕ ਸੁਆਹ ਕਰ ਗਏ, ਪਰ ਸ਼ਿਵ ਦੀ ਰੂਹ ਗੀਤਾਂ ਦੇ ਵਿੱਚ ਇੰਜ ਘੁਲੀ ਕਿ ਅੱਜ ਬਾਲੀਵੁੱਡ ਲੈਵਲ ਤੱਕ ਉਸ ਦੇ ਗੀਤ ਗੂੰਜਦੇ ਹਨ। ਬਾਲੀਵੁੱਡ ਦੇ ਇੱਕ ਹੋਰ ਗਾਇਕ ਸੁਪਰਸਟਾਰ ਸਿੰਗਰ ਅਰਿਜੀਤ ਸਿੰਘ ਦਾ ਗੀਤ ਜੋ ਕਿ ਚਮਕੀਲਾ ਫਿਲਮ ਦੇ ਵਿੱਚ ਗਾਇਆ ਗਿਆ ਸੀ, ਮੈਨੂੰ ਵਿਦਾ ਕਰੋ ਮੈਨੂੰ ਵਿਦਾ ਕਰੋ। ਪੰਜਾਬ ਦੀ ਕੋਇਲ ਸੁਰਿੰਦਰ ਕੌਰ ਦੇ ਮਸ਼ਹੂਰ ਗਾਣਿਆਂ ਦੇ ਵਿੱਚੋਂ ਦੋ ਮਸ਼ਹੂਰ ਗੀਤ ਵੀ ਤੁਸੀਂ ਜ਼ਰੂਰ ਸੁਣੇ ਹੋਣਗੇ ਨੀ, ਇੱਕ ਮੇਰੀ ਅੱਖ ਕਾਸ਼ਨੀ, ਦੂਜਾ ਰਾਤ ਦੇ ਉਨਿੰਦਰੇ ਨੇ ਮਾਰੀ ਆਈ, ਤੇ ਦੂਜਾ ਗੀਤ ਮੈਨੂੰ ਹੀਰੇ ਹੀਰੇ ਆਖੇ ਹਾਏ ਨੀ ਮੁੰਡਾ ਲੰਬੜਾਂ ਦਾ। ਇਹ ਪ੍ਰਚਲਿਤ ਗੀਤ ਵੀ Shiv Kumar Batalvi ਨੇ ਹੀ ਲਿਖੇ ਸਨ। ਉਧਰ ਅਰਜੁਨ ਢਿੱਲੋਂ ਵੱਲੋਂ ਗਾਇਆ ਗਿਆ ਗੀਤ ਥੱਬਾਂ ਕੁ ਜ਼ੁਲਫਾਂ ਵਾਲਿਆ ਮੇਰੇ ਸੋਹਣਿਆ ਮੇਰੇ ਲਾੜਿਆ, ਤੇ ਰਾਤ ਚਾਨਣੀ ਮੈਂ ਟੁਰਾਂ, ਮੇਰੇ ਨਾਲ ਟੁਰੇ ਪਰਛਾਵਾਂ ਜਿੰਦੇ ਮੇਰੀਏ। ਇਹ ਖੂਬਸੂਰਤ ਗੀਤ ਵੀ Shiv Kumar Batalvi ਨੇ ਹੀ ਲਿਖੇ ਸੀ। ਸ਼ਿਵ ਕੁਮਾਰ ਦੇ ਕਰੀਬੀਆਂ ਦੇ ਮੁਤਾਬਿਕ ਸ਼ਿਵ ਕੁਮਾਰ ਜਿੱਥੇ ਵੀ ਕਿਸੇ ਮੁਸ਼ਾਇਰੇ 'ਚ ਆਪਣੀ ਸ਼ਾਇਰੀ ਨੂੰ ਪੇਸ਼ ਕਰਦੇ ਸਨ ਤਾਂ ਲੋਕਾਂ ਦੇ ਅੱਥਰੂ ਝਰਨਿਆਂ ਦੇ ਵਾਂਗ ਵਹਿੰਦੇ ਸਨ। ਜਿੱਥੇ ਵੀ ਸ਼ਿਵ ਆਪਣੀ ਕਵਿਤਾ ਨੂੰ ਵੱਖਰੇ ਢੰਗ ਨਾਲ ਪੇਸ਼ ਕਰਦੇ ਸਨ, ਉੱਥੇ ਲੋਕ ਸਥਿਰ ਹੋ ਕੇ ਬੈਠ ਜਾਂਦੇ ਸਨ ਤੇ ਉਹਨਾਂ ਨੂੰ ਹੈਰਾਨੀ ਦੇ ਨਾਲ ਤੱਕਦੇ ਹੀ ਰਹਿ ਜਾਂਦੇ ਸੀ। ਜਗਜੀਤ ਸਿੰਘ ਵਰਗੇ ਵੱਡੇ ਗਾਇਕ ਵੀ ਸ਼ਿਵ ਕੁਮਾਰ ਦੀ ਆਵਾਜ਼ ਤੇ ਸ਼ਾਇਰੀ ਦੇ ਆਸ਼ਿਕ ਸਨ। ਜਗਜੀਤ ਸਿੰਘ ਨੇ ਆਪਣੀ ਇੱਕ ਇੰਟਰਵਿਊ ਦੇ ਦੌਰਾਨ Shiv Kumar Batalvi ਦੀ ਆਵਾਜ਼ ਦੀ ਬੇਹੱਦ ਤਾਰੀਫ ਕੀਤੀ, ਪਰ ਸਾਡੇ ਲਈ ਬਹੁਤ ਦੁਖਦਾਈ ਗੱਲ ਹੈ ਕਿ ਉਹਨਾਂ ਦੀ ਆਵਾਜ਼ ਦੀਆਂ ਰਿਕਾਰਡਿੰਗਸ ਜੋ ਮੌਜੂਦ ਸਨ, ਬਾਅਦ ਦੇ ਵਿੱਚ ਡਿਲੀਟ ਕਰਵਾ ਦਿੱਤੀਆਂ ਗਈਆਂ। ਇਸੇ ਕਰਕੇ ਉਹਨਾਂ ਦੀ ਆਵਾਜ਼ ਦੇ ਵਿੱਚ ਸਿਰਫ ਇੱਕ ਦੋ ਗੀਤ ਹੀ ਹਨ ਜੋ ਵੀਡੀਓ BBC ਦੇ ਕੋਲ ਹੈ। BBC ਦੇ ਨਾਲ ਕੀਤੀ ਗਈ ਇੰਟਰਵਿਊ ਦੇ ਵਿੱਚ ਉਹਨਾਂ ਦਾ ਗਾਇਆ ਗਿਆ ਗੀਤ ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਅੱਜ ਉਹੀ ਸਾਡੇ ਕੋਲ ਮੌਜੂਦ ਹੈ। ਸੋ ਇੱਥੇ ਅਖੀਰ 'ਚ ਮੈਨੂੰ ਇੱਕ ਮਹਾਨ ਸ਼ਾਇਰ ਦੀਆਂ ਕੁਝ ਸਤਰਾਂ ਯਾਦ ਆਉਂਦੀਆਂ ਨੇ, ਜੋ ਲਿਖਦੇ ਹਨ ਕਿ ਕਦੇ ਕਦਾਈ ਜ਼ਿੰਦਗੀ ਦੇ ਵਿੱਚ ਬੰਦਾ ਇਕੱਲਾ ਰਹਿ ਜਾਂਦਾ, ਆਪਣੇ ਸਾਥ ਵੀ ਛੱਡ ਜਾਂਦੇ ਨੇ, ਬਸ ਇੱਕ ਅੱਲਾ ਹੀ ਰਹਿ ਜਾਂਦਾ। ਜ਼ਿੰਦਗੀ ਦੇ ਗਮਾਂ ਦੇ ਦੌਰ ਦੇ ਵਿੱਚ ਗੁਜ਼ਰੇ Shiv Kumar Batalvi ਜਦੋਂ ਇੰਗਲੈਂਡ ਤੋਂ ਵਾਪਸ ਪਰਤੇ ਤਾਂ ਉਹਨਾਂ ਨੇ ਹੱਦੋਂ ਵੱਧ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ ਸੀ। ਨਤੀਜੇ ਵਜੋਂ ਸ਼ਿਵ ਕੁਮਾਰ ਦੀ ਤਬੀਅਤ ਕਾਫੀ ਖਰਾਬ ਰਹਿਣ ਲੱਗ ਪਈ ਸੀ, ਜਿਸ ਕਾਰਨ ਉਹ ਜ਼ਿਆਦਾਤਰ ਚੰਡੀਗੜ੍ਹ ਦੇ ਵਿੱਚ ਹੀ ਰਹਿੰਦੇ ਸਨ ਅਤੇ ਜਦੋਂ ਅਚਾਨਕ ਉਹਨਾਂ ਦੀ ਤਬੀਅਤ ਜ਼ਿਆਦਾ ਖਰਾਬ ਹੋ ਜਾਂਦੀ ਤਾਂ ਉਹਨਾਂ ਨੂੰ ਚੰਡੀਗੜ੍ਹ ਦੇ ਸੈਕਟਰ 16 ਸਥਿਤ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਜਾਂਦਾ। ਪਰ ਸਿਹਤ ਜ਼ਿਆਦਾ ਵਿਗੜਦਾ ਦੇਖ ਉਹਨਾਂ ਨੂੰ ਚੰਡੀਗੜ੍ਹ ਦੇ ਸੈਕਟਰ 16 ਦੇ ਹਸਪਤਾਲ ਤੋਂ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਪਰ ਸਿਹਤ ਜ਼ਿਆਦਾ ਖਰਾਬ ਹੁੰਦਿਆਂ ਨੂੰ ਦੇਖ Shiv Kumar Batalvi ਨੇ ਆਪਣੇ ਆਖਰੀ ਸਾਹ ਲੈਣ ਦੀ ਇੱਛਾ ਆਪਣੇ ਜੱਦੀ ਪਿੰਡ ਦੇ ਵਿੱਚ ਜ਼ਾਹਰ ਕੀਤੀ। ਸ਼ਿਵ ਕੁਮਾਰ ਨੇ ਕਿਹਾ ਕਿ ਮੈਂ ਹਸਪਤਾਲ ਦੇ ਵਿੱਚ ਮਰਨਾ ਮਨਜ਼ੂਰ ਨਹੀਂ ਕਰਾਂਗਾ, ਮੈਨੂੰ ਜਿਵੇਂ ਤਿਵੇਂ ਆਪਣੇ ਜੱਦੀ ਪਿੰਡ ਲੈ ਜਾਓ। ਜਿਸ ਤੋਂ ਬਾਅਦ Shiv Kumar Batalvi ਨੇ ਆਪਣੇ ਆਖਰੀ ਸਾਹ ਆਪਣੇ ਜੱਦੀ ਪਿੰਡ, ਜੋ ਕਿ ਗੁਰਦਾਸਪੁਰ ਦੇ ਕੀਰੀ ਮੰਗਿਆਲ ਦੇ ਵਿੱਚ ਹੀ ਲਏ ਨੇ ਅਤੇ 6 ਮਈ 1973 ਨੂੰ ਹਮੇਸ਼ਾ ਲਈ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ।